ਤੇ ਜੁੜੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਅੱਜ ਸਾਡੇ ਨਾਲ ਜੁੜੇ ਹੋਏ ਨੇ ਸਰਦਾਰ ਗੁਰਪ੍ਰਤਾਪ ਸਿੰਘ ਰਿਆੜ ਜੀ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕਰਾਂਗੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਭਗਵੰਤ ਮਾਨ ਨੂੰ ਦਿੱਤੇ ਸੱਦੇ ਤੇ 15 ਤਰੀਕ ਨੂੰ ਪੇਸ਼ ਹੋਣ ਬਾਰੇ, ਉਹਨਾਂ ਬਾਰੇ ਗੱਲਬਾਤ ਕਰਾਂਗੇ ਸਰਦਾਰ ਗੁਰਪ੍ਰਤਾਪ ਸਿੰਘ ਰਿਆੜ ਜੀ ਹੋਣਾਂ ਨਾਲ। ਰਿਆੜ ਸਾਹਿਬ, ਤੁਹਾਡਾ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਿਆੜ ਸਾਹਿਬ, ਇਹ ਦੱਸੋ, ਭਗਵੰਤ ਮਾਨ ਜੀ ਨੂੰ ਅਕਾਲ ਤਖਤ ਦੇ ਜਥੇਦਾਰ ਸਾਹਿਬ ਵੱਲੋਂ 15 ਜਨਵਰੀ ਨੂੰ ਅਕਾਲ ਤਖਤ ਤੇ ਤਲਬ ਕੀਤਾ ਗਿਆ ਹੈ। ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ ਕਿ ਉਹਨਾਂ ਨੇ ਸਹੀ ਕੀਤਾ ਹੈ ਜਾਂ ਕਰਨਾ ਚਾਹੀਦਾ ਸੀ ਜਾਂ ਨਹੀਂ ਕਰਨਾ ਚਾਹੀਦਾ ਸੀਗਾ?
ਇਸ ਤਰ੍ਹਾਂ ਜੀ ਕਿ ਸਾਡੇ ਜਿਹੜੇ ਸਤਿਕਾਰਯੋਗ ਐਕਟਿੰਗ ਜਥੇਦਾਰ ਆ ਗੜਗੱਜ ਸਾਹਿਬ, ਇਹ ਦੋਹਰੇ ਮਾਪਦੰਡ ਅਪਣਾ ਰਹੇ ਨੇ। ਹਾਂਜੀ। ਜਿਸ ਵੇਲੇ 300 ਸਾਲ, 350 ਸਾਲਾ ਗੁਰਪੁਰਬ ਮਨਾਉਣ ਦੀ ਗੱਲ ਹੋਈ ਸੀ ਕਿ ਸਰਕਾਰ ਵੀ ਮਨਾਏਗੀ, ਐਸਜੀਪੀਸੀ ਵੀ ਮਨਾਏਗਾ, ਸਾਰੇ ਸਿੱਖ ਮਨਾਉਣਗੇ, ਸੈਂਟਰ ਸਰਕਾਰ ਵੀ ਮਨਾਏਗੀ, ਬਾਕੀ ਦੀਆਂ ਸਰਕਾਰਾਂ ਵੀ ਮਨਾਉਣਗੀਆਂ। ਹਾਂਜੀ। ਉਸ ਵੇਲੇ ਇਹਨਾਂ ਦਾ ਸਟੈਂਡ ਸੀ ਕਿ ਇਹ ਹੁਣ ਜਿਨ੍ਹਾਂ ਦੇ ਨਾ ਦਾੜ੍ਹੀ ਆ ਨਾ ਕੇਸ ਨੇ, ਉਹ ਹੁਣ ਗੁਰਪੁਰਬ ਮਨਾਉਣਗੇ ਔਰ ਇਹਨਾਂ ਨੂੰ ਕੋਈ ਹੱਕ ਨਹੀਂ ਆ ਮਨਾਉਣ ਦਾ। ਅੱਜ ਅਕਾਲ ਤਖਤ ਦੇ ਉੱਤੋਂ ਉਸੇ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਜੀ ਨੂੰ ਤਲਬ ਕਰਨਾ, ਇਹ ਤੇ ਸਾਡੇ ਸਤਿਕਾਰਯੋਗ ਐਕਟਿੰਗ ਜਥੇਦਾਰ ਸਾਹਿਬ ਵੀ ਦੱਸ ਸਕਦੇ ਨੇ ਕਿ ਇਹਨਾਂ ਦੋਵਾਂ ਗੱਲਾਂ ਦੇ ਵਿੱਚੋਂ ਕਿਹੜੀ ਗੱਲ ਠੀਕ ਹੈ। ਦੂਸਰਾ, ਜਿਹੜਾ ਮੁੱਖ ਮੰਤਰੀ ਨੂੰ ਬੁਲਾਉਣਾ ਹੈ, ਉਹ ਇਹ ਪਹਿਲੀ ਵਾਰੀ ਨਹੀਂ ਹੋਇਆ। ਹਾਂਜੀ। ਇਸ ਤੋਂ ਪਹਿਲਾਂ ਵੀ ਮਹਾਰਾਜਾ ਰਣਜੀਤ ਸਿੰਘ ਨੂੰ, ਹਾਂਜੀ, ਇਸ ਅਕਾਲ ਤਖਤ ਸਾਹਿਬ ਤੇ ਸੱਦਿਆ ਗਿਆ, ਹਾਂਜੀ, ਔਰ ਕੋੜਿਆਂ ਦੀ ਸਜ਼ਾ ਦਿੱਤੀ ਗਈ। ਦੂਜੀ ਵਾਰੀ ਪ੍ਰੋਫੈਸਰ ਦਰਸ਼ਨ ਸਿੰਘ ਜੀ ਨੇ ਸਰਦਾਰ ਸੁਰਜੀਤ ਸਿੰਘ ਬਰਨਾਲਾ ਨੂੰ ਐਜ਼ ਮੁੱਖ ਮੰਤਰੀ ਅਕਾਲ ਤਖਤ ਸਾਹਿਬ ਤੇ ਸੱਦਿਆ, ਕਿਉਂਕਿ ਉਹਨਾਂ ਨੇ ਬਲੂ ਸਟਾਰ ਤੋਂ ਬਾਅਦ ਬਲੈਕ ਥੰਡਰ ਜਿਹੜਾ ਹੈਗਾ ਹਰਮੰਦਰ ਸਾਹਿਬ ਦੇ ਵਿੱਚ ਕਰਵਾਇਆ ਸੀ। ਤੋ ਇਸ ਕਰਕੇ ਉਹਨਾਂ ਨੂੰ ਵੀ ਉੱਥੇ ਉਹਨਾਂ ਦੇ ਗਲ 'ਚ ਤਖਤੀ ਪਾ ਕੇ ਔਰ ਉਹਨਾਂ ਨੂੰ ਖੰਭੇ ਨਾਲ ਬੰਨ੍ਹ ਕੇ ਤੇ ਉਹ ਸਜ਼ਾ ਲਾਈ ਸੀ। ਇਹ ਭਗਵੰਤ ਮਾਨ ਜੀ ਨੇ ਪਤਾ ਨਹੀਂ ਕਿਹੜਾ ਬਿਆਨ ਦਿੱਤਾ, ਕਾਹਦੇ ਪਿੱਛੇ ਜਿਹੜਾ ਹੈਗਾ ਹੈ ਇਹ ਉਹਨਾਂ ਨੂੰ ਸੱਦਿਆ ਗਿਆ ਹੈ, ਇਹ ਕੋਈ ਸਪਸ਼ਟ ਨਹੀਂ ਹੈਗਾ। ਕੋਈ ਗੋਲਕ ਬਾਰੇ ਕਹਿੰਦਾ ਹੈ, ਕੋਈ ਕਹਿੰਦਾ ਵੀ ਜਿਹੜੇ 328 ਸਰੂਪ ਜਿਹੜੇ ਇਹਨਾਂ ਨੇ ਵੇਚ ਖਾਧੇ ਨੇ ਜਾਂ ਇਹਨਾਂ ਦੇ ਚੋਰੀ ਹੋਏ ਨੇ ਜਾਂ ਇਹਨਾਂ ਦੇ ਰਿਕਾਰਡ ਵਿੱਚ ਜਿਹੜੀ ਹੈਗੀ ਆ ਹੇਰਾ ਫੇਰੀ ਹੋਈ ਆ, ਉਹਦੇ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ جیہڑے کہ رہنما نیں ਅਕਾਲੀ ਦਲ ਦੇ ਵੀ ਤੇ SGPC ਦੇ ਵੀ, ਅਕਾਲ ਤਖਤ ਦੇ ਵੀ, ਉਹ ਮਤਲਬ ਜਿਹੜਾ ਉਹਨਾਂ ਦੇ ਕਹਿਣ ਦੇ ਉੱਤੇ ਭਗਵੰਤ ਮਾਨ ਨੂੰ ਸੱਦਿਆ ਹੋਵੇ ਕਿ ਉਹਨਾਂ ਸਰੂਪਾਂ ਦੇ ਵਿੱਚ ਜਿਹੜਾ ਪਰਚਾ ਰਜਿਸਟਰ ਹੋਇਆ, FIR ਹੋਈ ਹੈ, ਉਹਦੇ ਵਿੱਚ ਕਿਤੇ ਦਸਾਨਾ ਜੀ ਇਹ ਢਿੱਲ ਵਰਤਣ ਤਾਂ ਕਿ ਦਸਾਨਾ ਜੀ ਜਿਹੜਾ ਹੈਗਾ ਕੇਸ ਕਿਸੇ ਬੰਨੇ ਨਾ ਲੱਗੇ।
ਨਹੀਂ, ਨਹੀਂ ਸਰਦਾਰ ਜੀ, ਇਸ ਤਰ੍ਹਾਂ ਹੈ, ਜਿਵੇਂ ਹੁਣ ਪਿਛਲੇ ਬਹੁਤ ਲੰਬੇ ਸਮੇਂ ਤੋਂ ਸਰਦਾਰ ਭਗਵੰਤ ਸਿੰਘ ਜੀ ਮਾਨ ਗੁਰੂ ਦੀ ਗੋਲਕ ਤੇ ਸਵਾਲ ਵਾਰ-ਵਾਰ ਉਠਾ ਰਹੇ ਸਨ, ਜਿਹਦੇ ਨਾਲ ਸਿੱਖ ਸੰਗਤਾਂ ਨੂੰ, ਸਿੱਖ ਸੰਗਤ ਦੇ ਗਲਤ ਪ੍ਰਭਾਵ ਜਾਂਦਾ ਸੀ। ਕਿਆ ਉਹੀ ਕਾਰਨ ਹੈ ਵੀ ਉਹਦੇ ਕਰਕੇ ਉਹਨਾਂ ਨੂੰ ਅਕਾਲ ਤਖਤ ਤੇ ਸੱਦਿਆ ਗਿਆ ਹੈ?
ਦੇਖੋ ਜੀ, ਜਿਹੜਾ ਗੱਲ ਹੈ, ਭਗਵੰਤ ਮਾਨ ਜੀ ਨੇ ਨਿਮਾਣੇ ਸਿੱਖ ਵਾਂਗੂ ਉਹਨਾਂ ਨੇ ਕਿਹਾ ਕਿ ਮੈਂ ਐਜ਼ ਮੁੱਖ ਮੰਤਰੀ ਨਹੀਂ, ਮੈਂ ਐਜ਼ ਨਿਮਾਣਾ ਸਿੱਖ ਨੰਗੇ ਪੈਰੀਂ ਔਰ ਸਾਰਾ ਰਿਕਾਰਡ ਨਾਲ ਲੈ ਕੇ ਉੱਥੇ ਹਾਜ਼ਰ ਹੋਵਾਂਗਾ। ਲੇਕਿਨ ਨਾਲ ਇੱਕ ਗੱਲ ਹੋਰ ਕਹੀ ਹੈ ਕਿ ਮੈਂ ਅਕਾਲ ਤਖਤ ਸਾਹਿਬ ਤੋਂ ਮਾਫੀ ਮੰਗਦਾ, ਕਿਉਂਕਿ ਉਸ ਦਿਨ ਦੇਸ਼ ਦੇ ਰਾਸ਼ਟਰਪਤੀ ਆਪਣਾ ਅੰਮ੍ਰਿਤਸਰ ਜਿਹੜਾ ਹੈਗਾ ਹੈ, ਉੱਥੇ ਯੂਨੀਵਰਸਿਟੀ ਦੇ ਵਿੱਚ ਆ ਰਹੇ ਨੇ ਡਿਗਰੀਆਂ ਵੰਡਣ ਵਾਸਤੇ। ਐਜ਼ ਪ੍ਰੋਟੋਕੋਲ ਮੇਰਾ ਉੱਥੇ ਰਹਿਣਾ ਬਹੁਤ ਜ਼ਰੂਰੀ ਆ, ਤੇ ਇਸ ਕਰਕੇ ਮੈਂ ਉਸ ਦਿਨ ਹਾਜ਼ਰ ਨਹੀਂ ਹੋ ਸਕਾਂਗਾ, ਹੋਰ ਜਿਸ ਦਿਨ ਹੋਣਗੇ ਹਾਜ਼ਰ ਹੋਣਗੇ। ਜਿਹੜੀ ਗੱਲ ਹੈਗੀ 328 ਸਰੂਪਾਂ ਦੇ FIR ਦੀ, ਉਹ ਜਿਹੜੇ ਲੋਕਾਂ ਦੇ ਵਿੱਚ, ਸੰਗਤਾਂ ਦੇ ਵਿੱਚ ਜਿਹੜਾ ਅਕਾਲੀ ਦਲ ਤੇ SGPC ਗਲਤਫਹਿਮੀ ਪਾ ਰਹੀ ਆ ਕਿ ਇਹ ਸਰਕਾਰ ਨੇ ਜਿਹੜਾ FIR ਦਰਜ ਕੀਤੀ ਆ, ਇਹ ਬਿਲਕੁਲ ਗਲਤ ਹੈ। ਸਰਕਾਰ ਨੇ ਕੋਈ FIR ਆਪਣੇ ਆਪ ਨਹੀਂ ਦਰਜ ਕੀਤੀ, ਨਾ ਤੇ ਅਕਾਲੀਆਂ ਦੇ ਵੇਲੇ ਜਿਹੜੀ ਇਹ ਗੱਲ ਹੋਈ ਸੀਗੀ ਉਦੋਂ ਹੋਈ, ਨਾ ਕਾਂਗਰਸ ਵੇਲੇ ਹੋਈ, ਨਾ 4 ਸਾਲ ਜਿਹੜਾ ਹੈਗਾ ਭਗਵੰਤ ਮਾਨ ਜੀ ਨੇ ਕੀਤੀ। ਇਹ ਤੇ ਵਡਾਲਾ ਸਾਹਿਬ ਤੇ ਸਿਰਸਾ ਸਾਹਿਬ ਤੇ ਉਹਨਾਂ ਦੇ ਸਾਥੀ ਜਿਹੜੇ ਨੇ, ਉਹਨਾਂ ਨੇ ਮਤਲਬ ਹਾਈ ਕੋਰਟ ਦੇ ਵਿੱਚ ਜਾ ਕੇ ਤੇ ਇਹ ਇੱਕ ਵਰਡਿਕਟ ਲਿਆ ਸੀਗਾ ਹਾਈ ਕੋਰਟ, ਸਤਿਕਾਰਯੋਗ ਹਾਈ ਕੋਰਟ ਕੋਲੋਂ ਕਿ ਇਹਦਾ FIR ਦਰਜ ਕੀਤੀ ਜਾਵੇ। ਉਹ ਮਜਬੂਰਨ ਤੌਰ ਦੇ ਉੱਤੇ ਜਿਹੜੀ ਹੈਗੀ ਆ FIR ਜਿਹੜੀ ਆ ਇਹ ਆਪ ਸਰਕਾਰ ਨੂੰ ਜਿਹੜੀ ਹੈਗੀ ਆ ਉਹ ਰਜਿਸਟਰ ਕਰਨੀ ਪਈ ਆ। ਔਰ ਮੈਂ ਸਮਝਦਾ ਕਿ ਇਹ ਇੱਕ ਬੜੀ ਵੱਡੀ ਪ੍ਰਾਪਤੀ ਆ ਸਿੱਖਾਂ ਦੀ, ਤਾਂ ਕਿ SGPC ਦੇ ਵਿੱਚ ਜਿਹੜੇ ਉਹਨਾਂ ਦੇ ਸਤਿਕਾਰਯੋਗ ਪ੍ਰਧਾਨ ਧਾਮੀ ਸਾਹਿਬ ਨੇ, ਉਹ ਕਹਿੰਦੇ ਨੇ ਜੀ ਸਾਡੇ ਤੇ 10-20 ਘੁਟਾਲੇ ਹਰ ਰੋਜ਼ ਹੀ ਹੁੰਦੇ ਨੇ, ਤੇ ਜੇ ਉਹ 10-20 ਘੁਟਾਲੇ ਵੀ ਜਿਹੜੇ ਹੈਗੇ ਆ ਲੋਕਾਂ ਦੇ ਸਾਹਮਣੇ ਆਉਂਦੇ ਨੇ, SGPC ਵਿੱਚੋਂ ਗੰਦ ਸਾਫ਼ ਕਰਕੇ ਔਰ ਉਹਨਾਂ ਨੂੰ ਚੰਗੇ ਪਾਸੇ, ਚੰਗੇ ਰਸਤੇ ਤੋਰ ਕੇ, ਜਿੱਥੇ ਸਿੱਖ ਕੌਮ ਦਾ, ਸਿੱਖ ਵਿਚਾਰਧਾਰਾ ਦਾ, ਗੁਰੂ ਨਾਨਕ ਦੀ ਜਿਹੜੀ ਹੈਗੀ ਆ ਬਾਣੀ, ਉਹਦਾ ਪ੍ਰਚਾਰ ਤੇ ਪ੍ਰਸਾਰ ਹੋਵੇਗਾ। ਹੋਰ ਜਿਹੜੀ ਹੈਗੀ ਆ ਸਾਡੀ ਜਿਹੜੀ ਆ ਉਹ ਜਿਹੜੀ ਹੈਗੀ ਆ ਗਿਣਤੀ ਉਹ ਵਧੇਗੀ ਔਰ ਸਿੱਖਾਂ ਦੇ ਵਿੱਚ ਇਹ ਮਾਣ ਸਤਿਕਾਰ ਜਿਹੜਾ ਹੈਗਾ ਉਹ ਜ਼ਰੂਰ ਹੋਵੇਗਾ।
ਰਿਆੜ ਸਾਹਿਬ, ਤੁਸੀਂ ਬਹੁਤ ਲੰਬਾ ਸਮਾਂ SGPC 'ਚ ਵਿਚਰੇ ਹੋ ਤੇ ਤੁਸੀਂ ਕੀ ਆਪਣੇ ਵੱਲੋਂ ਸੁਝਾਅ ਦੇਣਾ ਚਾਹੋਗੇ ਜਿਹਦੇ ਨਾਲ ਸਾਡੀ ਇੱਕ ਸਿੱਖ ਸਮਾਜ ਨੂੰ ਕੋਈ ਅੱਛੀ ਸੇਧ ਮਿਲ ਸਕੇ?
ਇਸ ਤਰ੍ਹਾਂ ਹੈਗਾ ਜੀ, SGPC ਜਿਹੜੀ ਹੈ ਉਹਦੇ ਵਾਸਤੇ ਸਿਰਫ ਤੇ ਸਿਰਫ ਜਿਹੜਾ ਅਕਾਲੀ ਦਲ ਹੈ, ਉਹਦੇ ਉੱਤੇ ਜਿਹੜਾ ਕਾਬਜ਼ ਧੜਾ ਹੈ, ਉਹਦੀ ਹੀ ਗੱਲ ਚੱਲਦੀ ਹੈ। ਮੈਂ ਤੇ ਚੰਡੀਗੜ੍ਹ ਤੋਂ ਇੰਡੀਪੈਂਡੈਂਟ ਕੈਂਡੀਡੇਟ ਜਿੱਤਿਆ ਸੀਗਾ। ਹਾਂਜੀ। ਔਰ ਸਾਡਾ ਤੇ ਉੱਥੇ ਇੰਨਾ ਵੀ ਮਾਣ ਸਤਿਕਾਰ ਨਹੀਂ ਸੀ ਕਿ ਸਾਨੂੰ 5 ਮਿੰਟ ਬੋਲਣ ਨੂੰ ਵੀ ਦਿੱਤਾ ਜਾਵੇ। ਔਰ ਇੱਥੋਂ ਤੱਕ ਕਿ ਸਾਨੂੰ ਮਖੌਲ ਕਰਦੇ ਸੀ, ਜਦੋਂ ਅਸੀਂ ਉੱਥੇ ਜਾਂਦੇ ਸੀਗੇ ਤੇ ਸਾਡੇ ਨਾਲ ਜਿਹੜੇ SGPC ਦੇ ਜਿਹੜੇ ਆਪਣਾ ਵਰਕਰ ਨੇ, ਉਹ ਮਤਲਬ ਉਹੋ ਜਿਹੀ ਟ੍ਰੀਟਮੈਂਟ ਨਹੀਂ ਕਰਦੇ ਜਿਹੜੇ ਅਕਾਲੀ ਦਲ ਵੱਲੋਂ ਜਿੱਤੇ ਸੀ, ਉਹਨਾਂ ਦੀ ਟ੍ਰੀਟਮੈਂਟ ਹੁੰਦੀ ਸੀ। ਤੇ ਮੈਂ ਸਮਝਦਾ ਕਿ ਜਿਹੜਾ ਆਮ ਮਤਲਬ SGPC member ਆ, ਜਿਹੜਾ ਐਗਜ਼ੈਕਟਿਵ 'ਚ ਨਹੀਂ ਹੈਗਾ ਔਰ ਜਿਹੜਾ ਹੈਗਾ ਪ੍ਰਧਾਨ ਨਹੀਂ ਹੈਗਾ ਜਾਂ ਜਨਰਲ ਸੈਕਟਰੀ ਨਹੀਂ ਹੈਗਾ, ਉਸ ਤੋਂ ਬਗੈਰ ਨਾ ਉਹ ਕਿਸੇ ਦੀ ਬਦਲੀ ਕਰਵਾ ਸਕਦਾ, ਨਾ ਕਿਸੇ ਨੂੰ ਭਰਤੀ ਕਰਵਾ ਸਕਦਾ, ਨਾ ਕਿਸੇ ਭਾਈ ਸਾਹਿਬ ਜੀ ਜਿਹੜਾ ਹੈ ਘੁਟਾਲਾ ਜਾਂ ਕਿਸੇ ਦੀ ਜਿਹੜੀ ਬਦਤਮੀਜ਼ੀ ਹੈ ਉਹਦੇ ਖਿਲਾਫ ਜਿਹੜਾ ਹੈਗਾ ਕੋਈ ਕਾਰਵਾਈ ਕਰਾ ਸਕਦਾ। SGPC ਜਿਹੜੀ ਹੈਗੀ ਆ, ਇਹ ਤੇ ਮੈਂ ਇਹ ਸਮਝਦਾ ਕਿ ਇੱਕ ਉਹ ਜਮਾਤ ਬਣ ਗਈ ਆ ਜਿਹੜੀ ਨਾ ਜੰਮਦੀ ਆ ਤੇ ਨਾ ਮਰਦੀ ਆ। SGPC ਜਿਹੜੀ ਆ ਸਿਰਫ ਜਿਸ ਕਾਰਨ ਕਰਕੇ ਬਣਾਈ ਗਈ ਸੀ ਕਿ ਅਕਾਲੀ ਦਲ ਜਿਹੜਾ ਹੈਗਾ ਹੈ, ਉਹਦੇ ਉੱਤੇ ਇਹ ਲਗਾਮ ਕਰਕੇ ਰੱਖੇਗੀ, ਕਿਉਂਕਿ ਜਦੋਂ ਤੁਸੀਂ ਅਕਾਲ ਤਖਤ ਸਾਹਿਬ ਦੇ ਸਾਹਮਣੇ ਜਾਂਦੇ ਜੇ ਤੇ ਦੋ ਨਿਸ਼ਾਨ ਸਾਹਿਬ ਲੱਗੇ ਹੋਏ ਨੇ, ਇੱਕ ਮੀਰੀ ਦਾ, ਇੱਕ ਪੀਰੀ ਦਾ ਹੈ। ਤੇ ਜਿਹੜਾ ਮੀਰੀ ਦਾ ਨਿਸ਼ਾਨ ਸਾਹਿਬ ਹੈ ਜਾਂ ਪੀਰੀ ਦਾ ਨਿਸ਼ਾਨ ਸਾਹਿਬ ਹੈ, ਉੱਚੇ ਤੇ ਨੀਵੇਂ ਨੇ। ਇਸ ਕਰਕੇ ਸਿੱਖ ਨੇ ਜਦੋਂ ਰਾਜਨੀਤੀ ਵਿੱਚ ਹੋਣਾ ਹੈ, ਉਦੋਂ ਉਹਨੇ ਧਰਮ ਨੂੰ ਮੁੱਖ ਰੱਖਣਾ ਹੈ ਤੇ ਜਿਹੜਾ ਹੈਗਾ ਰਾਜਨੀਤੀ ਨੂੰ ਪਿੱਛੇ ਰੱਖਣਾ ਹੈ।
ਤੇ ਰਿਆੜ ਸਾਹਿਬ, ਸਾਡੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ।